ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਅਜੀਤ ਟੀਵੀ ਤੇ ਮੈਂ ਹਾਂ ਨਾਇਬ ਸਿੰਘ ਸਿੱਧੂ। ਜਿੱਥੇ ਕਿ ਸਰਕਾਰਾਂ ਵੱਲੋਂ ਸਦਾ ਲੋਕਾਂ ਦੇ ਸੁਧਾਰ ਦੇ ਲਈ ਬਹੁਤ ਉਪਰਾਲੇ ਕੀਤੇ ਜਾਂਦੇ ਆ, ਵੱਖ-ਵੱਖ ਸਮੇਂ ਤੇ ਵੱਖ-ਵੱਖ ਕਾਨੂੰਨ ਵੀ ਬਣਾਏ ਜਾਂਦੇ ਆ ਅਤੇ ਕਈ ਵਾਰ ਆਰਡਰ ਵੀ ਜਾਰੀ ਕੀਤੇ ਜਾਂਦੇ ਹੈਗੇ, ਪਰ ਉਹਨਾਂ ਤੇ ਅਮਲ ਨਹੀਂ ਕੀਤਾ ਜਾਂਦਾਗਾ। ਇਸੇ ਤਰ੍ਹਾਂ ਦਾ ਮਾਮਲਾ ਜਿਹੜਾ ਪੋਲੀਥੀਨ ਦੇ ਲਿਫਾਫਿਆਂ ਨੂੰ ਲੈ ਕੇ ਆਇਆ ਸੀਗਾ ਕਿ ਸਰਕਾਰਾਂ ਵੱਲੋਂ ਜਿਹੜੇ ਪੋਲੀਥੀਨ ਲਿਫਾਫੇ ਬੰਦ ਕਰ ਦਿੱਤੇ ਗਏ ਸਨ ਅਤੇ ਉਹਨਾਂ ਤੇ ਸਖਤਾਈ ਵੀ ਵਰਤੀ ਜਾ ਰਹੀ ਸੀ ਕਿ ਜੇ ਕੋਈ ਲਿਫਾਫੇ ਵਰਤੇਗਾ ਜਾਂ ਵੇਚੇਗਾ, ਉਹ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਪਰ ਇਹ ਤੇ ਜਿਹੜੇ ਆਰਡਰ ਤਾਂ ਜ਼ਰੂਰ ਜਾਰੀ ਕੀਤੇ ਆ, ਪਰ ਅਮਲ ਨਹੀਂ ਕੀਤਾ ਜਾ ਰਿਹਾ ਹੈਗਾ ਅਤੇ ਅਧਿਕਾਰੀਆਂ ਵੱਲੋਂ ਵੀ ਫਾਰਮੈਲਟੀਆਂ ਹੀ ਕੀਤੀਆਂ ਜਾਂਦੀਆਂ। ਕਦੇ ਨਾ ਕਿਤੇ ਅ, ਮੰਡੀਆਂ 'ਚ ਜਾ ਕੇ ਜਾਂ ਦੁਕਾਨਾਂ ਤੇ ਜਾ ਕੇ ਚੈਕਿੰਗ ਕੀਤੀ ਜਾਂਦੀ ਹੈ, ਇੱਕਾ ਦੁੱਕਾ ਤੇ ਅ, ਜਿਹੜੇ ਲਿਫਾਫੇ ਹੈਗੇ ਉਹ ਜ਼ਬਤ ਕਰ ਲਏ ਜਾਂਦੇ ਆ, ਪਰ ਉਹਨਾਂ ਤੇ ਕੋਈ ਕਾਨੂੰਨੀ ਕਾਰਵਾਈ ਨਹੀਂ ਕੀਤੀ ਜਾ ਰਹੀ। ਤੇ ਇਸ ਨੂੰ ਲੈ ਕੇ ਜਿਹੜੇ ਅ, ਲਿਫਾਫੇ ਹੈਗੇ ਉਹ ਧੜੱਲੇ ਨਾਲ ਮੰਡੀ ਵਿੱਚ ਵਿਕ ਰਹੇ ਤੇ ਅੱਜ ਅਸੀਂ ਸਬਜ਼ੀ ਮੰਡੀ ਦਾ ਜਦੋਂ ਦੌਰਾ ਕੀਤਾ ਤਾਂ ਦੇਖਿਆ ਗਿਆ ਕਿ ਕਿ ਜਿਹੜੇ ਲਿਫਾਫੇ ਹੈਗੇ, ਪੋਲੀਥੀਨ ਦੇ ਲਿਫਾਫੇ ਹੈਗੇ, ਉਹ ਬੜੀ ਧੜੱਲੇ ਨਾਲ ਜਿਹੜੇ ਦੁਕਾਨਦਾਰ, ਰੇਹੜੀ ਫੜੀ ਵਾਲੇ ਅਤੇ ਖੋਖਿਆਂ ਵਾਲੇ ਵੇਚ ਰਹੇ ਆ ਤੇ ਜਿਹੜੇ ਆਮ ਲੋਕ ਹੈਗੇ, ਗਾਹਕ ਹੈਗੇ, ਉਹ ਵੀ ਘਰੋਂ ਆਪਣੇ ਥੈਲੇ ਲੈ ਕੇ ਨਹੀਂ ਜਾਂਦੇ ਅਤੇ ਲਿਫਾਫਿਆਂ ਵਿੱਚ ਹੀ ਜਿਹੜੇ ਅ, ਇਹ ਆਪਣੀ ਸਬਜ਼ੀ ਹੈ ਜਾਂ ਫਰੂਟ ਹੈ ਉਹ ਲੈ ਕੇ ਆਉਂਦੇ ਹੈਗੇ। ਜਦ ਦੁਕਾਨਦਾਰਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਸਾਡੀ ਮਜਬੂਰੀ ਹੈ, ਅਸੀਂ ਬਹੁਤ ਅ, ਵਾਰ ਕਿਹਾ ਹੈਗਾ ਕਿ ਜਿਹੜੇ ਗਾਹਕ ਹੈਗੇ ਉਹ ਆਪਣੇ ਅ, ਝੋਲੇ ਲੈ ਕੇ ਆਉਣ, ਥੈਲੇ ਲੈ ਕੇ ਆਉਣ ਤੇ ਉਹਨਾਂ ਵਿੱਚ ਜਿਹੜੀ ਸਬਜ਼ੀ ਪਵਾ ਕੇ ਜਾਣ, ਪਰ ਸਾਡੀ ਮਜਬੂਰੀ ਹੈ ਕਿ ਅਸੀਂ ਹੁਣ ਸਬਜ਼ੀ ਜਾਂ ਫਲ ਉਹਨਾਂ ਦੇ ਹੱਥਾਂ ਵਿੱਚ ਤਾਂ ਨਹੀਂ ਫੜਾ ਸਕਦੇ ਤੇ ਜੇ ਉਹ ਉਹਨਾਂ ਨੂੰ ਲਿਫਾਫੇ 'ਚ ਪਾ ਕੇ ਦਿੰਦੇ ਹਾਂ ਤਾਂ ਕਾਨੂੰਨ ਵੀ ਸਖਤਾਈ ਵਰਤਦਾ ਤੇ ਉੱਥੋਂ ਵੀ ਡਰ ਰਹਿੰਦਾ। ਪਰ ਸਰਕਾਰਾਂ ਨੂੰ ਚਾਹੀਦਾ ਕਿ ਫੈਕਟਰੀਆਂ ਹੀ ਬੰਦ ਕੀਤੀਆਂ ਜਾਣ ਜਾਂ ਉਸ ਤਰ੍ਹਾਂ ਦਾ ਉੱਥੇ ਮਾਲ ਬਣਾਇਆ ਜਾਵੇ ਜਿਹੜਾ ਕਾਨੂੰਨ ਦੇ ਦਾਇਰੇ ਵਿੱਚ ਚੱਲੇ, ਤਾਂ ਅ, ਇਹ ਲਿਫਾਫੇ ਆ ਜਿਹੜੇ ਬੰਦ ਹੋ ਸਕਦੇ ਆ। ਪਰ ਹੋਰ ਵੀ ਲੋਕਾਂ ਨੇ, ਆਮ ਗਾਹਕਾਂ ਨੇ ਵੀ ਕਿਹਾ ਕਿ ਇਕੱਲੇ ਇਹ ਪੋਲੀਥੀਨ ਬੰਦ ਕਰਨ ਨਾਲ ਅ, ਜਿਹੜਾ ਅ, ਨੱਤ ਪੂਰਾ ਨਹੀਂ ਹੁੰਦਾਗਾ, ਕਿਉਂਕਿ ਜਿਹੜੇ ਵੱਡੀਆਂ ਫੈਕਟਰੀਆਂ ਜਾਂ ਵੱਡੇ ਇੰਡਸਟਰੀਆਂ ਹੈਗੀਆਂ, ਅ, ਜਿਵੇਂ ਪੈਕਿੰਗ ਹੋ ਕੇ ਆਉਂਦੀ ਆ, ਉਹ ਵੀ ਬੰਦ ਕੀਤੇ ਜਾਣੇ ਆ। ਜਿਵੇਂ ਪਾਣੀ ਹੈਗਾ, ਪਾਣੀ ਬੋਤਲਾਂ ਵਿੱਚ ਆਉਂਦਾ ਹੈਗਾ, ਗਲਾਸਾਂ ਵਿੱਚ ਆਉਂਦਾ ਹੈਗਾ, ਉਹ ਵੀ ਬੰਦ ਹੋਣੇ ਚਾਹੀਦਾ। ਜਿਵੇਂ ਮਾਲ ਹੈਗੇ, ਉੱਥੇ ਵੱਡੇ ਵੱਡੇ ਜਿਹੜੇ ਪੈਕ ਹੈਗੇ ਉਹ ਪੋਲੀਥੀਨ ਵਿੱਚ ਹੀ ਹੋ ਕੇ ਆਉਂਦੇ ਹੈਗੇ, ਉਹ ਕਿਉਂ ਨਹੀਂ ਬੰਦ ਕੀਤੇ ਜਾਂਦੇ? ਇਹ ਛੋਟੇ ਦੁਕਾਨਦਾਰ ਜਾਂ ਫੜੀ ਰੇਹੜੀ ਵਾਲੀ ਹੀ ਸਰਕਾਰਾਂ ਨੂੰ, ਅਧਿਕਾਰੀਆਂ ਨੂੰ ਕਿਉਂ ਦੇ ਆ? ਆਓ ਸੁਣਾਉਂਦੇ ਆ ਕੀ ਕਹਿੰਦੇ ਆ ਕਿ ਦੁਕਾਨਦਾਰ ਅਤੇ ਗਾਹਕ।
ਦਾਸ ਦਾ ਨਾਮ ਰਾਜਦੀਪ ਸਿੰਘ ਰਾਜੂ ਹੈ ਜੀ, ਬਤੌਰ ਇਸ ਸਬਜ਼ੀ ਮੰਡੀ ਦਾ ਸੇਵਾਦਾਰ ਹਾਂ ਜੀ ਮੈਂ। ਸਰ ਦੇਖੋ, ਅਸੀਂ ਤਾਂ ਲੋਕਾਂ ਨੂੰ ਬੜੀ ਅਪੀਲ ਕਰਦੇ ਹਾਂ ਵੀ ਉਹ ਥੈਲਾ ਲੈ ਕੇ ਆਉਣ, ਪਰ ਸਾਡੀ ਮਜਬੂਰੀ ਬਣ ਜਾਂਦੀ ਹੈ, ਸਾਡੇ ਕੋਲ ਹੋਰ ਕੋਈ ਸਾਧਨ ਹੀ ਹੈ ਨਹੀਂ। ਜੇ ਅਸੀਂ ਹੱਥਾਂ ਦੇ ਵਿੱਚ ਫੜਾਉਂਦੇ ਹਾਂ ਤਾਂ ਗਾਹਕ ਇਤਰਾਜ਼ ਕਰਦਾ ਹੈ। ਸੋ ਮੇਰੀ ਤਾਂ ਲੋਕਾਂ ਨੂੰ, ਬਠਿੰਡਾ ਵਾਸੀਆਂ ਨੂੰ ਅਪੀਲ ਹੈ ਕਿ ਉਹ ਥੈਲਾ ਲੈ ਕੇ ਆਉਣ, ਨਾਲੇ ਤਾਂ ਪ੍ਰਦੂਸ਼ਣ ਦੀ ਵੀ ਬਚਤ ਹੋਵੇ, ਸਾਰਾ ਕਿਸੇ ਮਤਲਬ ਸੈਟਿੰਗ ਨਾਲ ਹੋ ਜਾਏ ਕੰਮ। ਤੇ ਬਾਕੀ ਮੈਂ ਸਰਕਾਰ ਨੂੰ ਵੀ ਬੇਨਤੀ ਕਰਦਾ ਵੀ ਜਿੱਥੇ ਉਹਨਾਂ ਨੇ ਬੰਦ ਕੀਤਾ ਹੈ ਲਿਫਾਫਾ, ਸ਼ਹਿਰ 'ਚ ਬੰਦ ਹੈ, ਨਗਰ ਨਿਗਮ ਦੁਆਰਾ ਬੰਦ ਹੈ, ਪਰ ਉੱਥੇ ਫੈਕਟਰੀਆਂ ਤਾਂ ਚੱਲ ਰਹੀਆਂ ਨਾ, ਫੈਕਟਰੀਆਂ ਧੜੱਲੇ ਨਾਲ ਆਪਣਾ ਲਿਫਾਫਾ ਵੇਚ ਰਹੀਆਂ ਨੇ। ਜੇ ਫੈਕਟਰੀਆਂ ਤੇ ਨਕੇਲ ਕੱਸੀ ਜਾਵੇ, ਉਹਨਾਂ ਨੂੰ ਬੰਦ ਕੀਤਾ ਜਾਵੇ, ਸਾਡੇ ਤੱਕ ਪਹੁੰਚਣਾ ਹੀ ਨਹੀਂ ਲਿਫਾਫਾ। ਸਰ, ਬੰਦ ਤਾਂ ਤਾਂ ਹੀ ਹੋਊਗਾ ਜੇ ਫੈਕਟਰੀਆਂ ਬੰਦ ਹੋ ਜਾਣਗੀਆਂ। ਜਦੋਂ ਮਾਲ ਫੈਕਟਰੀਆਂ ਚੋਂ ਨਿਕਲਣਾ ਹੀ ਬੰਦ ਹੋ ਗਿਆ ਤਾਂ ਸਾਡੇ ਤੱਕ ਪਹੁੰਚਣਾ ਹੀ ਬੰਦ ਹੋ ਜੂ। ਕਿਉਂ ਸਰ, ਖਾਨਾ ਪੂਰਤੀ ਅਫਸਰ ਆਪਣੀ ਡਿਊਟੀ ਢੰਗ ਸਿਰ ਕਰ ਨਹੀਂ ਰਹੇ। ਜੇ ਅਫਸਰ ਆਪਣੀ ਡਿਊਟੀ ਢੰਗ ਸਿਰ ਕਰਨ ਤਾਂ ਇੱਕ ਲਿਫਾਫਾ ਵੀ ਨਹੀਂ ਵਿਕਦਾ। ਲੋਕ ਲੋਕਾਂ ਨੂੰ ਕੀ ਚਾਹੀਦਾ? ਲੋਕਾਂ ਨੂੰ ਸੁਵਿਧਾ ਚਾਹੀਦੀ ਹੁੰਦੀ ਹੈ। ਸੁਵਿਧਾ ਹੈ। ਹੁਣ ਇੱਕ ਸਾਡੇ ਕੋਲ ਕੋਈ ਗਾਹਕ ਆਲੂ ਲੈਣ ਆ ਗਿਆ, ਹੁਣ ਆਲੂ ਅਸੀਂ ਉਹਨੂੰ ਕੀ ਲਿਫਾਫੇ 'ਚ ਪਾ ਕੇ ਦੇਵਾਂਗੇ? ਸਾਡੀ ਵੀ ਮਜਬੂਰੀ ਹੈ। ਜੇਕਰ ਗਾਹਕ ਨੂੰ ਲਿਫਾਫਾ ਮਿਲਣਾ ਹੀ ਨਹੀਂ ਤਾਂ ਗਾਹਕ ਆਪਣੇ ਆਪ ਥੈਲਾ ਘਰੋਂ ਲੈ ਕੇ ਆਊਗਾ, ਥੈਲੇ ਵਿੱਚ ਪਾ ਕੇ ਲੈ ਕੇ ਜਾਊਗਾ। ਨਾਲੇ ਤਾਂ ਉਹਨਾਂ ਨੂੰ ਵੀ ਸੌਖਾ, ਨਾਲੇ ਸਾਨੂੰ ਸੌਖਾ। ਦੇਖੋ, ਇਹ ਤਾਂ ਸਰ ਸਿਸਟਮ ਬਣਾਉਣਾ ਪੈਣਾ ਸਰਕਾਰ ਨੂੰ। ਹਿਮਾਚਲ ਦੇ ਵਿੱਚ ਤਾਂ ਲਿਫਾਫਾ ਤਾਂ ਬੜੀ ਦੂਰ ਦੀ ਗੱਲ ਹੈ, ਥੁੱਕਣਾ ਵੀ ਮਨਾ ਹੈ। ਉੱਥੇ ਥੁੱਕਣ ਤੇ ਵੀ ਡੇਢ ਸੌ ਰੁਪਏ ਜੁਰਮਾਨਾ ਹੈ। ਜੇ ਸਰਕਾਰ ਸਖਤੀ ਕਰੂਗੀ, ਲੋਕ ਵੀ ਇਸ ਨਾਲ ਚੱਲਣਗੇ। ਪਰ ਮੇਰੀ ਤਾਂ ਲੋਕਾਂ ਨੂੰ ਇਹੀ ਅਪੀਲ ਹੈ ਵੀ ਹਮੇਸ਼ਾ ਸਾਰੀਆਂ ਗਲਤੀਆਂ ਸਰਕਾਰ ਤੇ ਨਹੀਂ ਥੋਪੀਆਂ ਜਾਂਦੀਆਂ, ਕੁਝ ਗਲਤੀਆਂ, ਕੁਝ ਜ਼ਿੰਮੇਵਾਰੀਆਂ ਸਾਡੀਆਂ ਵੀ ਹੁੰਦੀਆਂ। ਸਾਨੂੰ ਵੀ ਜ਼ਿੰਮੇਵਾਰੀ ਦੇ ਨਾਲ ਚੱਲਣਾ ਚਾਹੀਦਾ ਹੈ। ਸਰਕਾਰ ਤਾਂ ਬਹੁਤ ਸੁਵਿਧਾ ਦਿੰਦੀ ਹੈ, ਪਰ ਜੇ ਆਪਣੀ ਅਣਗਹਿਲੀ ਹੀ ਆਪਣੇ ਅੱਗੇ ਆਊਗੀ ਤਾਂ ਸਰਕਾਰ ਉਸ 'ਚ ਕੀ ਕਰ ਲੂਗੀ? ਦੇਖੋ ਸਰ, ਸਖਤਾਈ ਵੀ ਜ਼ਰੂਰੀ ਹੈ, ਸਿਸਟਮ ਨਾਲ ਤਾਂ ਸਾਰਾ ਕੁਝ ਕਰਨਾ ਹੀ ਪੈਂਦਾ ਹੈ। ਸਰਕਾਰਾਂ ਤਾਂ ਸੁਵਿਧਾ ਦਿੰਦੀ ਹੈ, ਜੇ ਮਾੜੀ ਸਰਕਾਰ ਕੋਈ ਸਖਤਾਈ ਕਰਦੀ ਹੈ ਤਾਂ ਲੋਕ ਜਿੰਦਾਬਾਦ ਮੁਰਦਾਬਾਦ ਕਰਨ ਲੱਗ ਜਾਂਦੇ ਆ। ਸੋ ਮੇਰੀ ਲੋਕਾਂ ਨੂੰ ਅਪੀਲ ਹੈ ਵੀ ਕੋਆਪਰੇਟ ਕਰਨ, ਨਾਲ ਖੜਨ। ਸਾਡੀਆਂ ਸਰਕਾਰਾਂ ਮਾੜੀਆਂ ਨਹੀਂ, ਚੰਗੇ ਵਾਸਤੇ ਹੀ ਕੰਮ ਕਰਦੀਆਂ, ਤਾਂ ਲੋਕਾਂ ਨੂੰ ਵੀ ਚਾਹੀਦਾ ਵੀ ਉਹਨਾਂ ਦਾ ਸਹਿਯੋਗ ਦੇਣ।
ਆਮ ਨਲਾਇਕੀ ਹੈ ਜੀ, ਪ੍ਰਸ਼ਾਸਨ ਦੀ ਵੀ ਨਲਾਇਕੀ ਆ, ਕੁਝ ਲੋਕਾਂ ਦਾ ਵੀ ਕਸੂਰ ਹੈਗਾ। ਤੁਸੀਂ ਮੇਰੇ ਹੱਥ 'ਚ ਥੈਲਾ ਦੇਖ ਰਹੇ ਹੋ। ਮੈਂ ਜਦੋਂ ਸਬਜ਼ੀ ਮੰਡੀ ਜਾਂਦਾ, ਬਾਜ਼ਾਰ ਜਾਂਦਾ, ਥੈਲਾ ਨਾਲ ਲੈ ਕੇ ਜਾਂਦਾ। ਕੋਸ਼ਿਸ਼ ਇਹ ਕਰਦੇ ਆ, ਜਿਹੜੀ ਚੀਜ਼ ਥੈਲੇ 'ਚ ਪਾਉਣ ਵਾਲੀ ਹੈ, ਉਹ ਥੈਲੇ 'ਚ ਹੀ ਪਾਈ ਦੀ ਹੈਗੀ ਹੈ। ਜੇ ਕੋਈ ਪਲਾਸਟਿਕ ਦਾ ਲਿਫਾਫਾ ਯੂਜ਼ ਕਰਨਾ ਵੀ ਪੈ ਜੇ, ਮੈਂ ਉਸ ਨੂੰ ਰੀਸਾਈਕਲ ਕਰਦਾ ਹੈਗਾ, ਤਾਂ ਕਿ ਇੱਕ ਲਿਫਾਫਾ ਕਈ ਵਾਰੀ ਕੰਮ ਆ ਜਾਵੇ, ਜਿਹੜੀ ਸਾਡੀ ਮਜਬੂਰੀ ਹੋਵੇ। ਇਸ ਕਰਕੇ ਮੈਂ ਸਰਕਾਰ ਨੂੰ ਅਪੀਲ ਕਰਦਾ ਕਿ ਇਸ ਬੈਨ ਨੂੰ ਸਖਤੀ ਨਾਲ ਲਾਗੂ ਕੀਤਾ ਜਾਵੇ, ਤਾਂ ਜੋ ਲੋਕਾਂ ਦੇ ਮਨਾਂ ਦੇ ਵਿੱਚ ਲੱਗੇ ਵੀ ਵਾਕਈ ਬੈਨ ਹੈਗਾ। ਹੁਣ ਤਾਂ ਬੈਨ ਹੋਇਆ ਨਾ ਹੋਇਆ ਲਗਭਗ ਬਰਾਬਰ ਹੀ ਹੈਗਾ। ਅਸੀਂ ਕਹਿ ਦਿੰਦੇ ਹਾਂ ਇੰਨੇ ਮਾਈਕਰੋਨ ਦਾ ਬੰਦ ਹੈ, ਇੰਨੇ ਮਾਈਕਰੋਨ ਦਾ ਖੁੱਲ੍ਹਾ ਹੈਗਾ, ਪਰ ਉਹਦੇ ਨਾਲ ਜਿਹੜੀ ਮੂਵਮੈਂਟ ਸਾਰੀ ਖਤਮ ਹੋ ਜਾਂਦੀ ਹੈ। ਮੈਂ ਅਹ, ਦੱਸਣ ਲੱਗਿਆ, ਕੰਪੇਨ ਅਸੀਂ ਵੀ ਚਲਾ ਰਹੇ ਹੈਗੇ ਆ। ਪਿੱਛੇ ਜੇ ਕੰਪੇਨ ਚਲਾਇਆ ਤਾਂ ਪਲਾਸਟਿਕ ਫੈਕਟਰੀ ਵਾਲੇ ਮੈਨੂੰ ਮਿਲੇ, ਮੈਨੂੰ ਕਹਿੰਦੇ ਜਾਂ ਤਾਂ ਸਾਨੂੰ ਮਾਰ ਦਿਓ, ਨਹੀਂ ਤਾਂ ਅਸੀਂ ਤੁਹਾਨੂੰ ਮਾਰ ਦਿਆਂਗੇ, ਕਿਉਂਕਿ ਸਾਡਾ ਬਿਜ਼ਨਸ ਬੰਦ ਹੋ ਗਿਆ, ਰੁਜ਼ਗਾਰ ਬੰਦ ਹੋ ਗਿਆ। ਮੈਂ ਕਿਹਾ ਜੀ ਇਹ ਗੱਲ ਨਹੀਂ, ਸਮੇਂ ਨਾਲ ਚੇਂਜ ਹੋਣਾ ਚਾਹੀਦਾ। ਤੁਸੀਂ ਚੇਂਜ ਕਰੋ, ਅਸੀਂ ਵੀ ਅਸੀਂ ਵੀ ਚੇਂਜ ਕਰਾਂਗੇ। ਹਾਂ, ਜਿਹੜੀ ਜੜ ਹੈ ਨਾ ਜੀ, ਅਸੀਂ ਬਿਮਾਰੀ ਨੂੰ ਜੜ ਤੋਂ ਖਤਮ ਕੀਤਾ ਜਾਵੇ। ਲੋਕਾਂ ਨੂੰ ਕੱਪੜੇ ਥੈਲੇ, ਜੂਟ ਦੇ ਥੈਲੇ, ਬਹੁਤ ਸਾਰੀਆਂ ਇਹਦੇ ਵਾਸਤੇ ਆਪਸ਼ਨਸ ਹੈਗੀਆਂ, ਜੇ ਅਸੀਂ ਅਡਾਪਟ ਕਰੀਏ ਤਾਂ ਪਲਾਸਟਿਕ ਬਿਲਕੁਲ ਖਤਮ ਹੋ ਜਾਏਗਾ। ਤੁਸੀਂ ਦੇਖਦੇ ਹੋ ਹਿਮਾਚਲ ਦੇ ਵਿੱਚ ਜਾਂ ਤੁਸੀਂ ਦੂਰ ਨਾਲ ਬਠਿੰਡਾ ਕੈਂਟ ਦੇ ਵਿੱਚ ਪਲਾਸਟਿਕ ਬੈਨ ਹੈ। ਜਦੋਂ ਲੋਕ ਜਾਂਦੇ ਆ ਕੈਂਟ ਦੇ ਵਿੱਚ ਵੜਨ ਸਾਰ ਹੀ ਲੋਕੀ ਚੁਕੰਨੇ ਹੋ ਜਾਂਦੇ ਆ, ਥੈਲੇ ਸੁੱਲੇ ਉਹ ਬਾਹਰ ਹੀ ਧਰਾ ਲੈਂਦੇ ਆ। ਨਹੀਂ ਨਹੀਂ, ਦੋਨ ਦੋ ਆਪਣਾ ਨਾਇਬ ਸਿੰਘ ਜੀ, ਦੋਨੇ ਗੱਲਾਂ ਹੈਗੀਆਂ, ਲੋਕਾਂ ਨੂੰ ਵੀ ਬਦਲਣਾ ਚਾਹੀਦਾ ਹੈ, ਸਰਕਾਰ ਵੀ ਥੋੜ੍ਹੀ ਸਖਤੀ ਹੋਵੇ, ਕਿਉਂਕਿ ਪਲਾਸਟਿਕ ਦੇ ਲਿਫਾਫੇ ਦੀ ਉਮਰ ਇੱਕ ਹਜ਼ਾਰ ਸਾਲ ਹੈ। ਜਿਹੜਾ ਜ਼ਮੀਨ ਤੇ ਵਿਛਿਆ ਉਸ ਜ਼ਮੀਨ ਨੂੰ ਉਸਨੇ ਬੈਨ ਕਰ ਦੇਣਾ ਹੈ, ਬਿਲਕੁਲ ਉਜਾੜ ਦੇਣਾ ਹੈਗਾ। ਕਿਉਂ ਨਹੀਂ ਅਸੀਂ ਆਪਣੇ ਆਉਣ ਵਾਲੀ ਪੀੜ੍ਹੀ ਨੂੰ ਬਚਾਉਣਾ ਹੈ ਤਾਂ ਅਸੀਂ ਆਪਣੀ ਆਦਤਾਂ ਦੀ ਤਬਦੀਲੀ ਕਰੀਏ, ਜਿਸ ਨਾਲ ਪਾਣੀ ਖਤਮ ਹੋ ਰਿਹਾ ਹੈ। ਇਹ ਆਪਣਾ ਸਿੱਧੂ ਸਾਹਿਬ, ਕੱਲਾ ਪਲਾਸਟਿਕ ਨਹੀਂ, ਹੋਰ ਵੀ ਇਸ਼ੂ ਹੈ। ਪਾਣੀ ਲੋਕਾਂ ਦੇ ਘਰਾਂ 'ਚ ਕਿੰਨਾ ਵੇਸਟ ਹੋ ਰਿਹਾ। ਮੈਂ ਸਵੇਰੇ ਰੋਜ਼ ਸੈਰ ਕਰਨ ਜਾਂਦਾ, ਸਾਈਕਲਿੰਗ ਕਰਦਾ ਹੈਗਾ, ਲੋਕੀ ਮੋਟਰ ਚਲਾ ਕੇ ਸੌ ਜਾਂਦੇ ਆ, ਪਾਣੀ ਧੜਾ ਧੜ ਸੜਕ ਤੇ ਗਿਰ ਰਿਹਾ ਹੁੰਦਾ। ਸਾਡਾ ਇੱਕ ਕੈਂਪੇਨ ਹੈਗਾ ਮੇਰੀ ਸੰਸਥਾ ਦਾ, ਬਠਿੰਡਾ ਵਿਕਾਸ ਮੰਚ ਦਾ, ਬੈਲ ਵਜਾਓ ਲੋਗੋਂ ਕੋ ਜਗਾਓ। ਵੀ ਜਦੋਂ ਬੈਲ ਮਾਰਦੀ ਅਗਲੇ ਨੂੰ ਲੱਗਦਾ ਹੈਗਾ ਵੀ ਵਾਕਈ ਕੋਈ, ਜਦੋਂ ਅਗਲਾ ਖੋਲ੍ਹਣ ਆਉਂਦਾ ਤਾਂ ਮੋਟਰ 'ਚੋਂ ਦੇਰਾ ਪਾਣੀ ਗਿਰ ਰਿਹਾ ਹੁੰਦਾ, ਤਾਂ ਉਹ ਚੁਕੰਨਾ ਹੋ ਕੇ ਮੋਟਰ ਨੂੰ ਬੰਦ ਕਰ ਦਿੰਦਾ ਹੈਗਾ।
ਵੇਖੋ ਜੀ, ਆਹ ਲਿਫਾਫੇ ਤੇ ਬੰਦ ਹੋ ਹੋ ਜਾਣਗੇ, ਪਰ ਜਿਹੜੇ ਲਿਫਾਫੇ ਵੱਡੇ ਵੱਡੇ ਮੌਲਾਂ ਚੱਲਦੇ ਆ ਉਹ ਵੀ ਬੰਦ ਹੋਣੇ ਚਾਹੀਦੇ ਆ। ਬੋਤਲਾਂ ਪਾਣੀ ਦੀਆਂ ਵਾ ਕਿ ਹਰ ਇੱਕ ਸ਼ੈ ਲਿਫਾਫੇ 'ਚ ਹੀ ਆਉਣ ਡਿਆ ਵਾ, ਉਹ ਬੰਦ ਹੋਣ। ਫੈਕਟਰੀਆਂ ਕਿਹਨਾਂ ਦੀਆਂ ਵਾ? ਫੈਕਟਰੀਆਂ ਬੰਦ ਕਰ ਦੇਣ, ਆਪੇ ਬੰਦ ਹੋ ਜਾਣ ਸਭ ਕੁਝ। ਉਹਦੇ ਸਭ ਕੁਝ ਲਿਫਾਫਿਆਂ 'ਚ ਆ। ਇੱਕ ਗਰੀਬ ਵਿਚਾਰਾ ਉੱਥੇ ਦਿੰਦਾ ਤੇ ਉਹਨੂੰ ਫੜਦੇ ਆ ਵੀ ਤੂੰ ਕਿਉਂ। ਸਭ ਸਭ ਲਿਫਾਫੇ ਸਭ ਲਿਫਾਫਿਆਂ 'ਚ ਹੀ ਆ, ਉਹਨਾਂ ਨੂੰ ਕੋਈ ਨਹੀਂ ਪੁੱਛਦਾ ਜੀ। ਅੱਗੇ ਨੂੰ ਫਰਕ ਪਿਆ ਵਾ, ਨਹੀਂ ਤਾਂ ਅੱਗੇ ਤਾਂ ਕਾਲੇ ਕਾਲੇ ਲਿਫਾਫੇ ਹੁੰਦੇ ਸੜਕਾਂ ਦੇ ਉੱਤੇ, ਹੁਣ ਬਹੁਤ ਫਰਕ ਪੈ ਗਿਆ ਜੀ।
ਹਾਂਜੀ, ਆਹ ਦੇਖੋ, ਤੁਹਾਡੇ ਸਾਹਮਣੇ ਹੀ ਹੈ।
ਇਹ ਤਾਂ ਲਿਫਾਫੇ ਪਾਬੰਦੀ ਨਹੀਂ ਹੈ।
ਇਹ ਕੱਪੜੇ ਵਾਲੇ ਆ ਜੀ।
ਇਹ ਕੱਪੜੇ ਵਾਲੇ ਆ, ਦੂਜੇ नहीं बेचते? क्या नाम है आपका?
ਹੀਰਾ ਲਾਲ ਜੀ।
हीरा लाल जी, सरकार ने लिफाफे बंद किए हुए हैं, तो आप लिफाफों में सब्जी डाल के ले जा रहे हैं, क्या कहना?
लिफाफे में मंडी से डाल रहे हैं।
मंडी से मिल रहे हैं?
हाँ, मंडी से मिले।
शरेआम मिल रहे हैं?
हाँ हाँ।
तो आप घर से थैला वगैरह क्यों नहीं लेके आते?
घर से गट्टा लेके आए हैं।
हाँ, तो फिर लिफाफे क्यों लिए?
लिफाफे में दे रहे हैं जी, तो ले रहे हैं। नहीं देते तो हम लेते।
ਨਹੀਂ, ਆਪ ਥੈਲਾ ਲੈ ਕੇ ਆਉਂਦੇ ਤਾਂ ਥੈਲੇ 'ਚ ਪਾ ਕੇ ਲਿਜਾਂਦੇ ਆ।
वो गट्टा लेके आए हैं। गट्टे लेके।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।